ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ ਬਾਦ ਇੰਤਜ਼ਾਮੀਆਂ ਖੱਜਲ ਖਵਾਰੀਆਂ ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ ਤਾਏ ਪਿਓ ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸাকার ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ ਸਰਕਾਰੀ ਦਫਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ ਹੁਣ ਸਰਕਾਰੀ ਦਫਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ ਪੰਜਾਬ ਦੀ ਭਗਵੰਤਾਨ ਸਰਕਾਰ ਤੁਹਾਡੇ ਦੁਆਰ ਮੋਗਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਅੱਜ ਕੱਲ ਅਸੀਂ ਮੁਹਿੰਮ ਚਲਾਈ ਹੈ ਜਿਹੜੇ ਸਾਡੇ ਪੁਰਾਣੇ ਮੁੱਲਜਮੇ ਪਗੋੜੇ ਹਨ 379 ਬੀ ਦੇ ਅਧੀਨ ਆਰਮ ਜੈਕਟ ਦੇ ਜਿਹੜੇ ਪਗੋੜੇ ਨੂੰ ਨੱਥ ਪਾਉਣ ਦੇ ਲਈ ਸੋ ਅਸੀਂ ਪੈਟਰੋਲਿੰਗਾਂ ਗਸ਼ਤਾਂ ਤੇਜ਼ ਕੀਤੀਆਂ ਹੋਈਆਂ ਸੋ ਉਸੇ ਨੂੰ ਮੱਦੇ ਨਜ਼ਰ ਰੱਖਦੇ ਹੋਏ ਕੱਲ ਸਾਡੇ ਐਸੇ ਸਰਦਾਰਾ ਸਿੰਘ ਜਿਹੜੇ ਚੰਨੂ ਵਾਲਾ ਰੋਡ ਤੋਂ ਜਿਨ੍ਹਾਂ ਨੂੰ ਬੜੀ ਕਾਮਯਾਬੀ ਹਾਸਲ ਮਿਲੀ ਜਿਨ੍ਹਾਂ ਨੂੰ ਦੋ ਸ਼ਖਸ ਜਿਹੜੇ ਉਹਨਾਂ ਨੇ ਕਾਬੂ ਕੀਤੇ ਜਿਨ੍ਹਾਂ ਦੇ ਕੋਲੋਂ ਇੱਕ ਜਿਹੜਾ ਤਿੰਨ ਸ਼ਖਸ ਕਾਬੂ ਕੀਤੇ ਜਿਨ੍ਹਾਂ ਦੇ ਦੋ ਸ਼ਖਸ ਦੇ ਕੋਲੋਂ ਮੁਹੰਮਦ ਸਫੀਕ ਜਿਹੜਾ ਮਲੇਰ ਕੋਟਲ ਦਾ ਰਹਿਣ ਵਾਲਾ ਉਸ ਦੇ ਕੋਲੋਂ ਇੱਕ ਜਿਹੜਾ 32 ਬੋਰ ਦਾ ਜਿਹੜਾ ਹੈਗਾ ਪਿਸਤਲ ਅਤੇ ਚਾਰ ਰਾਊਂਡ ਜਿੰਦਾ ਜਿਹੜੇ ਉਹ ਬਰਾਮਦ ਹੋਏ ਅਤੇ ਜਿਹੜਾ ਦੂਸਰਾ ਮੁਲਜ਼ਮ ਸੀਗਾ ਉਹਨਾਂ ਦੇ ਕੋਲੋਂ ਜਿਹੜੇ ਹੈਗੀਆਂ ਕਾਫੀ ਮਾਤਰਾ ਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਜਿਹੜੀਆਂ ਗੋਲੀਆਂ ਜਿਹੜੀਆਂ ਸਾਨੂੰ ਉਹ ਬਰਾਮਦ ਹੋਈਆਂ ਸੋ ਇਹ ਨਸ਼ਾ ਵੇਚਣ ਦਾ ਵੀ ਕੰਮ ਕਰਦੇ ਹਨ ਤੇ ਪੁਰਾਣੇ ਜਿਹੜੇ ਇਹਨਾਂ ਦੇ ਉੱਪਰ ਕਾਫੀ ਜਿਹੜੇ ਮੁਕੱਦਮੇ ਦਰਜ ਹਨ ਅਤੇ ਇਹਨਾਂ ਦੇ ਉੱਪਰ ਆਰਮਜੈਕਟ ਦੇ ਵੀ ਜਿਹੜੇ ਮੁਕੱਦਮੇ ਦਰਜ ਹਨ ਸੋ ਉਸੇ ਨੂੰ ਮੰਨਦੇ ਰੱਖਦੇ ਹੋ ਦਿਨੇ ਦੇ ਉੱਪਰ 264 ਨੰਬਰ ਮਕਦਮਾ ਜਿਹੜਾ ਅਸੀਂ ਕੱਲ 22 ਕਾਰਡ 85 ਅਤੇ 25 67 ਆਰਮਜ਼ ਐਕਟ ਦਾ ਜਿਹੜਾ ਅਸੀਂ ਦਰਜ ਰਜਿਸਟਰ ਬਾਗਾ ਪੁਰਾਣਾ ਵਿਖੇ ਕੀਤਾ ਗਿਆ ਹੈ। ਇਸ ਦੀ ਤਫਤੀਸ਼ جاری ਹੈ। ਤਫਤੀਸ਼ ਦੇ ਦੌਰਾਨ ਅਸੀਂ ਅੱਜ ਜਿਹੜਾ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਗਿਆ ਸੀ ਪੇਸ਼ ਅਦਾਲਤ ਕਰਨ ਤੋਂ ਬਾਅਦ ਜਿਹੜਾ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਜਿਹੜਾ ਸਾਨੂੰ 2 ਦਿਨ ਦਾ ਹਾਸਲ ਹੋਇਆ ਸੋਮਵਾਰ ਨੂੰ ਅਸੀਂ ਇਹਨਾਂ ਨੂੰ ਪੇਸ਼ ਕਰਾਂਗੇ। ਸੋ ਇਹਨਾਂ ਦੀ ਪੁੱਛਗੈਹ ਜਾਰੀ ਹੈ ਕਿੱਥੋਂ-ਕਿੱਥੋਂ ਨਸ਼ਾ ਲੈ ਕੇ ਆਉਂਦੇ ਆ। ਕਦੇ ਵੈਪਨ ਜਿਹੜਾ ਇਹਨਾਂ ਨੇ ਨਾਮ ਲਿਆ ਕਿ ਨੰਨੂ ਨਾਮ ਦਾ ਵਿਅਕਤੀ ਹੈ ਜਿਹੜਾ ਫਿਰੋਜ਼ਪੁਰ ਤੋਂ ਜਿਹੜਾ ਮੈਂ ਵੈਪਨ ਜਿਹੜਾ ਉਹਦੇ ਕੋਲੋਂ ਸੇਲ ਪਰਚੇਜ਼ ਕੀਤਾ ਹੋਇਆ ਸੋ ਅਸੀਂ ਉਹਨੂੰ ਡੰਗਾਈ ਦੇ ਵਿੱਚ ਜਾ ਕੇ ਪਿੱਛੇ ਤੱਕ ਬਰਤਾਲ ਕਰਕੇ ਜਿਹੜੀ ਵੀ ਅਗਲੀ ਕਾਰਵਾਈ ਅਮਲ ਚ ਲਿਆਉਂਗੇ ਇਹਨਾਂ ਦੇ ਕੋਈ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਹਾਂਜੀ ਇਹਨਾਂ ਦੇ ਉੱਪਰ ਪਹਿਲਾਂ ਵੀ ਜਿਹੜੇ ਮਾਮਲੇ ਕਾਫੀ ਦਰਜ ਨੇ 6 6 7 7 ਪਰਚੇ ਦਰਜ ਨੇ 307 ਦੇ 25 27 ਜਾਂ 98 ਦੇ ਦਰਜ ਨੇ ਅਤੇ 302 ਦੇ ਮੁਕਦਮੇ ਦੇ ਵਿੱਚ ਵੀ ਇਹ ਜਿਹੜਾ ਹੁਣੇ 4-5 ਦਿਨ ਪਹਿਲਾਂ ਜੇਲ੍ਹ ਦੇ ਵਿੱਚੋਂ ਜਿਹੜਾ ਮਲੇਰ ਕੋਟਲੇ ਦਾ ਜਿਹੜਾ ਹੈਗਾ ਮੁਹੰਮਦ ਸਫੀਕ ਹੈ ਹੁਣੇ ਆਇਆ ਅਤੇ ਦੂਸਰਾ ਜਿਹੜਾ ਗੁਰਜੇਪਾਲ ਹੈ ਉਹਦੇ ਉੱਪਰ ਵੀ ਕਾਫੀ ਮੁਕੱਦਮੇ ਦਰਜ ਨੇ ਅਤੇ ਗੁਰਪ੍ਰੀਤ ਗੋਪੀ ਹੈ ਜਿਹੜਾ ਉਸ ਦੇ ਉੱਪਰ ਵੀ ਲੁਧਿਆਣਾ ਸਦਰ ਵਿਖੇ ਇੱਕ ਮੁਕੱਦਮਾ ਦਰਜ ਹੈ ਇਹ ਲੜਾਈਆਂ ਦਾ ਹੀ ਜ਼ਿਆਦਾ ਮੇਨ ਜਿਹੜਾ ਕੰਮ ਕਰਦੇ ਹਨ ਗੈਂਗਸਟਰ ਐਕਟੀਵਿਟੀਆਂ ਦੇ ਵਿੱਚ ਹਿੱਸਾ ਲੈਂਦੇ ਹਨ ਸੋ ਅਸੀਂ ਇਹਨਾਂ ਦੀ ਅੱਜ ਸੀਆਈਐਲ ਜਾ ਕੇ ਹੋਰ ਵਧੇਰੇ ਪੁੱਛ ਪੜਤਾਲ ਕਰਾਂਗੇ ਕਿੱਥੋਂ ਦੇ ਰਹਿਣ ਵਾਲੇ ਜੀ ਵੈਸੇ ਹੈ ਇਹ ਜਿਹੜਾ ਮੁਹੰਮਦ ਸਫੀਕ ਹੈ ਮਲੇਰ ਕੋਟਲੇ ਦਾ ਰਹਿਣ ਵਾਲ ਤੇ ਇਹ ਜਿਹੜਾ ਦੂਸਰਾ ਇੱਕ ਛੋਟੇ ਘਰ ਦਾ ਰਹਿਣ ਵਾਲਾ ਅਤੇ ਇੱਕ ਆਪਣੇ ਬਦਨੀ ਕਲਾ ਦਾ ਰਹਿਣ ਵਾਲਾ